ਯਾਰ ਆਪਣੀ ਬੱਚੀ ਦੇ ਯਾਰ ਪਤਾ ਨਹੀਂ ਕੀ ਹੋ ਗਿਆ ਯਾਰ, ਡਾਕਟਰ ਬੁਲਾਉਣਾ ਪਊ ਕੋਈ ਯਾਰ।
ਡਾਕਟਰ ਹੈਗਾ ਆਪਣੇ ਪਿੰਡ ਚ।
ਕਿਹੜਾ?
ਉਹਦਾ ਨਾਮ ਹੈਗਾ ਮੁਕੇਸ਼ ਡਾਕਟਰ।
ਮੁਕੇਸ਼ ਆ?
ਹਾਂ।
ਪੁੱਛ ਯਾਰ ਉਹਨੂੰ ਫੋਨ ਕਰਕੇ ਫਿਰ।
ਪੁੱਛ ਤੂੰ।
ਦੇਖ ਨੰਬਰ ਹੋਊ ਉਹਦੇ ਵਿੱਚ ਕੋਈ ਉਹਦਾ।
ਨੰਬਰ ਯਾਰ ਪਤਾ ਨਹੀਂ ਕਿੰਨਾ ਉਹਦਾ। ਹੈਲੋ। ਹਾਂ ਜੀ। ਹਾਂ ਡਾਕਟਰ ਸਾਹਿਬ, ਆ ਬੈੜੀ ਦੇ ਉਹ ਲਾਉਣੇ ਦੀ, ਉਹ ਜ਼ਖਮ ਜਿਹਾ ਹੋ ਗਿਆ ਜੀ। ਕਿੰਨੇ ਵਜੇ ਤੱਕ ਆ ਰਹੇ? ਠੀਕ ਆ, ਆ ਜਾਓ ਜੀ। ਆ ਰਿਹਾ ਯਾਰ ਮੈਂ। ਠੀਕ ਆ, ਆ ਰਿਹਾ ਮੁਕੇਸ਼ ਡਾਕਟਰ। ਉਹਦਾ ਕੰਮ ਸਾਰੂ ਜਾਊਂ ਤਾਂ ਉਹਨੂੰ ਐ- ਉਹਨਾਂ ਦਾ ਐਸਾ ਵੈਸਾ ਹੀ ਆ ਕੰਮ ਉਹਨੂੰ।
ਅੱਛਾ, ਉਹ ਤਾਂ ਕਰ ਦੂ ਜ਼ਖਮ ਦਾ ਲੋੜ।
ਪਤਾ ਨਹੀਂ, ਰੱਬ ਹੱਥ ਆ।
ਚੱਲ ਦੇਖ ਲੈਂਦੇ ਹਾਂ।
ਇਹਦਾ ਮਜਬੂਰੀ ਨੂੰ ਕਰਾਉਣਾ ਪੈਂਦਾ।
ਤੋਰ ਲੈ, ਤੋਰ ਲੈ, ਤੇਰਾ ਵੀ ਕੰਮ ਹੀ ਨਹੀਂ ਕਰਦਾ। ਹਸਨ ਨੂੰ ਸਾਦੇ ਕੀ ਹੋ ਗਿਆ?
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਹੋ ਵੀ ਕਿਵੇਂ ਆ?
ਹੋਰ ਠੀਕ ਜੀ, ਵਧੀਆ ਵਧੀਆ।
ਇੱਧਰ ਹੀ ਕਰ।
ਆ ਆ ਗਏ ਡਾਕਟਰ ਸਾਹਿਬ। ਹੋਰ ਡਾਕਟਰ ਸਾਹਿਬ ਜੀ?
ਵਧੀਆ ਵਧੀਆ।
ਹੋਰ ਬਾਈ,
ਉਹ ਜੀ ਵੈਗਨ ਲੈ ਲਓ ਜੀ, ਇਹਨੂੰ ਤਾਰਾਂ ਨੂੰ ਰੋੜੀ ਫਿਰਦੇ ਆਪਾਂ।
ਆਹ ਜਿਹੜਾ ਤੁਹਾਡਾ ਮੂੰਹ ਕਰੀ ਜਾਂਦੀ ਬੇਬੀ ਚੇਨ ਲਈ ਬੇਇੱਜ਼ਤੀ ਕਰ ਰਿਹਾ ਜੀ।
ਡਾਕਟਰ ਯਾਰ ਉਹ ਦੀ ਉਹ ਬਾਕੀ ਮਾਰੀ।
ਕੀ ਹਾਲ ਆ ਜੀ?
ਐਨ ਵਧੀਆ ਜੀ, ਹੋਰ ਠੀਕ ਹੋ?
ਇਹ ਇਹਨੂੰ ਤਾਂ ਦਵ- ਦਵਾਉ ਵੱਡੀ ਫਟ ਫਟੀਆਂ।
ਹੋਰ ਡਾਕਟਰ ਸਾਹਿਬ ਕੈਸੇ ਹੋ, ਕੀ ਹਾਲ ਆ?
ਵਧੀਆ ਵਧੀਆ। ਕੀ ਹੋ
ਇਹਦਾ
ਹੋਰ ਡਾਕਟਰ, ਆਹ
ਗਿਆ ਯਾਰ?
ਜ਼ਖਮ ਹੋ ਗਿਆ।
ਜਾਕੋ।
ਦੇਖੋ ਜੀ ਮਾੜਾ ਜਿਹਾ।
ਅੱਛਾ, ਨਾਲੇ ਹੋਵੇਂਗਾ ਤੂੰ ਵੀ।
ਇਹਨੂੰ ਫੋਨ।
ਆ ਡਾਕਟਰ ਸਾਹਿਬ ਇੱਧਰ ਆ, ਜ਼ਖਮ ਦਿਖਾਉ।
ਠੀਕ ਆ, ਕੱਲ ਨੂੰ ਲੈਣ ਆਊਗਾ ਉਹ।
ਅਰੇ ਸਾਡੇ ਨੂੰ ਤਾਂ ਫੋਨ ਆਂਦੇ
ਡਾਕਟਰ ਯਾਰ ਕੀ ਗੱਲ ਆ?
ਡਾਕਟਰ ਇਹ ਲੱਤ ਬਹੁਤ ਭੈੜੀ ਮਾਰਦੇ, ਜੇ ਲੱਤ
ਠੀਕ ਆ।
ਆ ਜਾ
ਮਾਰੀ ਤੈਨੂੰ ਮੂਧਾ
ਓਕੇ।
ਇੱਧਰ ਆ ਜਾ, ਦਿਖਾ।
ਮਾਰੂਗੇ। ਹਾਂ।
ਚੱਲ ਡਾਕਟਰ, ਉੱਥੇ ਚੱਲ।
ਹਾਂ।
ਉਹ ਤੂੰ ਦੇਖ ਯਾਰ, ਮੇਰੇ ਹੀ ਕੰਮ ਆ, ਤੂੰ ਦੇਖ। ਮੈਂ ਇਹਨੂੰ ਮੂਹਰੋਂ ਫੜਦਾ।
ਡਾਕਟਰ, ਤੇਰਾ ਹੀ ਕੰਮ ਆ ਉਰੇ ਤਾਂ, ਜਿਆਦੇ ਵੱਡਾ ਜ਼ਖਮ ਆ।
ਹੋਰ।
ਜਾ ਡਾਕਟਰ ਪਰਾ ਦੀ ਗਿਆ ਤੂੰ।
ਪਾਣੀ ਹੈਗਾ?
ਕੀ ਕਰਨਾ ਪਾਣੀ?
ਪਾਣੀ।
ਪੀਣਾ।
ਆਪਣੇ ਵਾਲੇ।
ਲਿਆ ਪਾਣੀ ਪੂਣੀ।
ਕਿੰਨੇ ਐਮ ਐਮ ਦਾ ਲਾ ਰਹੇ ਹੋ ਜੀ?
ਲਿਆਉਣਾ ਡਾਕਟਰ,
ਪਾਣੀ ਪੂਣੀ ਲਿਆਓ।
ਉਹ ਕਿੰਨੇ ਦਾ ਐਮ ਐਮ ਦਾ ਲਾ ਰਹੇ ਹੋ ਜੀ?
ਲਿਆਉਣਾ ਲਿਆਉਣਾ।
ਜਿਹਦੀ ਮਰਜ਼ੀ ਰੇਟ ਵਾਲਾ ਤੇਰੇ ਹਿਸਾਬ ਨਾਲ ਆ। ਆਪਾਂ ਨੂੰ ਵੀ।
ਕਿੰਨੇ ਵਾਲਾ ਲਵਾਉਣਾ ਜੀ? ਪੁੱਛ ਲਓ ਇਹਨਾਂ ਨੂੰ ਇੱਕ ਵਾਰ।
ਵਧੀਆ ਲਾਈ ਟੀਕਾ ਅੱਛਾ।
ਹਾਂ, ਜਿਹੜਾ ਜ਼ਖਮ ਸੈੱਟ ਹੋ ਜਾਏ।
ਹਾਂ।
ਠੀਕ ਹੈ ਨਾ, ਵਧੀਆ ਤੋਂ ਵਧੀਆ ਲਾਵਾਂਗੇ।
ਕਦੇ ਉਹੀ ਕੰਮ ਨਾ ਹੋ ਜਾਏ ਤੈਨੂੰ ਦੁਬਾਰਾ ਤੋਂ ਚੱਕ ਕੇ ਲਿਆਉਣਾ ਪਵੇ ਆਪਦੇ ਘਰੋਂ।
ਠੀਕ ਆ, ਐਨ ਓਕੇ ਆ।
ਉਹ ਜਿਆਦੀ ਵੱਧਾ ਵਧਿਆ ਪਿਆ ਤਾਂ।
ਵਾਧਾ ਤਾਂ ਹੁਣ ਵੱਧ ਗਿਆ।
ਏਦਾਂ ਤਾਂ ਫਿਰ ਐ ਨਹੀਂ ਹੈਗਾ।
ਕੀ ਹੋਇਆ ਤੇ ਹੁਣ?
ਉਹ ਯਾਰ ਪਤਾ ਨਹੀਂ ਬਾਬੇ ਕੀ ਹੋਇਆ ਯਾਰ ਡਾਕਟਰ ਸਾਹਿਬ, ਮਾੜਾ ਜਿਹਾ ਉਹ ਸੀਗਾ, ਪਤਾ ਨਹੀਂ ਜ਼ਖਮ ਜਿਹਾ ਇੰਨੀ ਕਿਤੇ ਪਿਆ ਹੋ ਗਿਆ ਜ਼ਖਮ।
ਹਾਂ। ਸਾਲਾ ਬੰਨੀ ਦੇ ਰੂੜੀ ਦਿਖਾ ਤੇ ਭਈਆ।
ਉਹ ਖਾਤੇ ਤਾਂ ਇੱਧਰ ਪੈ ਜਾਂਦੀ ਆ ਸੜਕ ਲਵੇ ਯਾਰ।
ਹੋਰ ਖੌਫ ਤਾਂ ਇੰਨਾ ਵੀ ਹੋਇਆ।
ਉਹਨੂੰ ਖੜ ਜਾ, ਮੈਨੂੰ ਆਹ ਹੀ ਲਾਉਣਾ। ਲਿਆ ਲੈ ਪਾਣੀ ਲੈ।
ਲੈ ਡਾਕਟਰ, ਤੇਰੇ ਵਾਸਤੇ ਲੈਣਾ ਕਿ ਬੈੜੀ ਵਾਸਤੇ?
ਇਹ ਤਾਂ ਮੇਰੇ ਵਾਸਤੇ ਸਾਲਾ ਬੈਡ ਹੀ ਨੂੰ ਕੀ ਆ।
ਮੈਂ ਨਾ ਬਰਾਬਰ ਹੋਣ ਲਾਇਆ ਤੁਸੀਂ।
ਕੋਈ ਨਹੀਂ।
ਫੜ।
ਲੈ।
ਇਹ ਕੀ ਸਰਜਾ ਹਲਾਈ ਜਾਂਦੇ ਡਾਕਟਰ?
ਡਾਕਟਰ ਤੇ ਚੜ ਗਈ ਬੰਦਾ ਦਾ ਪਾਣੀ।
ਦਵਾਈ ਉਹ ਚੜ ਗਈ ਇਹਨੂੰ।
ਲਾ ਦੀ ਮਰੇ।
ਲਾ ਦੇ, ਲਾ ਦੇ।
ਲਾ ਦੇ, ਲਾ ਦੇ।
ਆਈ ਲਾ ਦੋ।
ਲਾ ਦੇ।
ਕਰਦੇ ਐ ਲੋਟ ਆ ਜਾਗਾ।
ਲੈ ਰੇ ਯਾਰ, ਭੱਜ ਦੀ ਸਾ ਚੱਕ ਚੁੱਕ ਦੂੰ।
ਓਏ ਭੱਜਦੀ ਤਾਂ ਐਵੇਂ ਹੀ
ਲੈ ਡਾਕਟਰ, ਮੈਂ ਲਾਵਾਂ।
ਹਾਂ,
ਹੁੰਦੀ।
ਉਹ ਬਾਬੇ ਤੇਰੇ ਸਕਾਰਪੀਓ ਗਿਰ ਗਈ ਡਾਕਟਰ।
ਐਕਸੀਡੈਂਟ ਲਾਉਂ ਮੇਰਾ।
ਡਾਕਟਰ, ਆਪਣੀ ਸਕਾਰਪੀਓ ਗਿਰ ਗਈ।
ਬਸ ਗਿਰੀ ਜਾਂਦੇ। ਲਾ ਲਾ।
ਬਸ।
ਡਾਕਟਰ ਤੇਰਾ ਚੇਲਾ ਯਾਰ ਕੰਮ ਨਹੀਂ ਪੂਰਾ ਕਰਦਾ ਹੈਗਾ।
ਤੂੰ ਲਾ ਡਾ- ਡਾਕਟਰ ਨੂੰ ਫੜਾ ਯਾਰ।
ਲੱਗ ਗਿਆ ਜੀ, ਲੱਗ ਗਿਆ, ਲੱਗ ਗਿਆ, ਲੱਗ ਗਿਆ।
ਡਾਕਟਰ।
ਡਾਕਟਰ ਵੀ ਦੇ, ਉਹ ਡਾਕਟਰ ਨੂੰ ਵੀ ਦੇਖੇ ਕਿੰਨੀ ਕੁ ਉਹ ਆ।
ਨਾ ਵਾਲਾ ਕੀ ਠੀਕ ਆ।
ਡਾਕਟਰ ਚੱਲ।
ਉਹ ਨਹੀਂ ਡਾਕਟਰ ਕਾਨੂੰ ਆਓ, ਕਾਨੂੰ ਤੰਗ ਕਰਨਾ ਇਹਨੂੰ।
ਹੋਰ।
ਓਏ ਲੱਗੀ ਠੀਕ।
ਨਹੀਂ ਯਾਰ, ਪੈਸੇ ਡਾਕਟਰ ਨੂੰ ਦੇਣੇ ਨੇ ਆਪਾਂ ਨੇ।
ਲੱਗੀ ਲੱਗੀ।
ਚੱਲ ਸਪਰੇ ਆਪਾਂ ਨੂੰ ਸਾ-
ਪਾ-
ਹਾਂ, ਬਸ ਹੋ ਗਿਆ ਕੰਮ।
ਤੂੰ ਸਪਰੇ ਸਾਨੂੰ ਇਹ ਦੇ, ਅਸੀਂ ਲਾ ਲਾਂਗੇ ਆਪੇ।
ਕਿਉਂ ਸਰ ਪਤਾ ਕਿੰਨੇ ਖਾਤੇ ਪਈ ਹੋਏ ਤੇ ਜੰਨੀ ਕਿੰਨੀ ਦੇ ਲੱਗੇ।
ਚੱਲ ਓਏ ਫਿਰ ਤਾਂ ਹੀ ਸੈੱਟ ਹੋਊ, ਸਾਨੂੰ ਦੇ ਦੇ। ਕਿੰਨੇ ਦੀ ਹੈ?
ਇਹ ਹੈ ਕਿ ਦੋ ਤਿੰਨ ਸੌ ਦੀ।
ਚੱਲ ਫਿਰ ਇਹ ਰੱਖ ਲੈਂਦੇ ਹਾਂ। ਉੱਥੇ ਰੱਖ।
ਲੈਣ ਪੈਸੇ ਖਾਤੇ 'ਚ ਪਾ ਦਾਂਗੇ।
ਟੀਕਾ ਟੀਕਾ ਵੀ ਲੈ ਲਾ।
ਖੜ ਜਾ, ਉਹ ਦਵਾਈ ਟੀਕਾ ਟੂਕਾ ਵੀ ਦੇਖ ਲਾਊ।
ਹਾਂ
ਹਾਂ, ਟੀਕਾ ਲਾ ਦੀਏ।
ਪੈ- ਪੈਸੇ ਖਾਤੇ 'ਚ ਪਾ ਦਾਂਗੇ।
ਹਾਂ ਬਾਈ, ਖਾ- ਖਾਤੇ 'ਚ ਪਾ ਦੇ ਬਾਈ ਜੀ।
ਹਾਂ, ਟੀਕਾ ਲਾ ਦੀਏ।
ਗੂਗਲ ਪੇ ਚੱਲਦਾ ਗਾ ਇਹਦਾ।
ਹਾਂ ਹਾਂ, ਚੱਲਦਾ।
ਬਸ ਫਿਰ ਕਰ।
ਲੈ ਆ ਫੜ।
ਲੈ ਡਾਕਟਰ।
ਇਹ ਕਿਹੜੀ ਦਵਾਈ ਆ ਇਹ?
ਆ ਆ ਆ ਦਵਾਈ ਇਹੀ ਦਵਾਈ, ਆ ਦਵਾਈ
ਦੇਖਾਂ ਦੇਖਾਂ।
ਵਧੀਆ ਜਾ।
ਸਹੀ ਟਾਈਮ।
ਅੱਛਾ,
ਕਿੰਨੇ ਦੀ ਹੈ ਇਹ?
ਮੂਰੋ ਤਾਂ ਪਰਾਂ।
ਪ੍ਰਾਈਸ ਦਾ ਦੱਸੋ ਜੀ ਇਹਦਾ।
ਲੈ ਪ੍ਰਾਈਜ਼ ਨੂੰ ਸਾਥ ਲੈ ਦੁਕਾਨ ਤੇ ਵੇਚਣੀ ਆ।
ਦਵਾਈ ਦਾ ਦਵਾਈ ਦਾ ਕਹਤਾ ਤੈਨੂੰ
ਵੱਧ ਗਈ ਥੋੜੀ ਕਹਾਣੀ ਹੁੰਦਾ
ਲੈ ਸਾਂਭ ਲੈ ਇਹਨੂੰ।
ਵੀ ਕਿੰਨੇ ਦੀ ਲਾ ਪੈ ਜੂਗੀ ਇਹ ਦਵਾਈ ਸਾਨੂੰ?
ਆ ਡਾਕਟਰ, ਆ ਤਾਂ ਛੱਡਦਾ ਆਪਣਾ।
ਸੁੱਧ ਜਿੰਨੀ। ਓਹੋ, ਲੈ ਇਹ ਵੀ ਤੂੰ ਲਾ ਕੇ ਆ।
ਕਰੀ ਲੈ ਕੇ ਜਾਣਾ ਡਾਕਟਰ।
ਲਾ ਤੂੰ ਐਕਸੀਡੈਂਟ ਲਾ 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 ਦੇ, ਲਾ ਦੇ।
ਤੂੰ ਲਾ ਕੇ ਆਉ ਜੀ।
ਹਾਂ, ਵੈਰੀ ਗੁੱਡ। ਨੇ ਭੱਜ ਗਈ ਉਰੀ।
ਇਹ ਚੇਲਾ ਨਵਾਂ ਰੱਖਿਆ ਲੱਗਦਾ ਜੀ।
ਯਾਰ। ਤੁਸੀਂ ਤਾਂ ਪਹਿਲੀ ਵਾਰ ਦੇਖਿਆ ਯਾਰ, ਉਹ ਤਾਂ ਮੂਰੇ ਲਾਉਂਦੇ ਹੁੰਦੇ ਤੁਸੀਂ ਯਾਰ
ਹਾਂ, ਠੀਕ ਹੈ।
ਉਹਦਾ ਮੂਹਰੇ ਲਾਉਣੇ ਨੇ ਯਾਰ ਟੀਕਾ ਯਾਰ, ਕਿਹੋ ਜਿਹੇ ਡਾਕਟਰ
ਲਾਏ ਹੀ ਲਾਏ।
ਤੂੰ ਤਾਂ ਬਿੱਸੀ
ਹੋ ਤੁਸੀਂ?
ਤੁਸੀਂ
ਆ ਆਪਾਂ
ਕਰਤਾ ਹੀ ਠੀਕ ਆ।
ਡਾਕਟਰ ਕਹੇ ਯਾਰ,
ਪੱਸੀ ਕਰਦੇ ਆ ਹਨਾ ਜੀ।
ਉਹ ਦੇਸੀ ਡਾਕਟਰ ਆ।
ਤੁਸੀਂ ਤਾਂ ਯਾਰ ਪੁੜੇ 'ਚ ਲਾਤਾ ਯਾਰ।
ਨਹੀਂ।
ਇਹਦਾ ਪੁੜੇ ਚ ਲਾਤਾ
ਉਹ
ਉਹ ਪੌਣੇ ਚ
ਯਾਰ।
ਤਾਂ ਯਾਰ ਗ-
ਅਸਰ ਵੱਧ ਕਰਦਾ।
ਹੋਰ ਹੈ।
ਦੱਸਿਆ
ਅਸਰ ਬੰਦ ਕਰਦਾ ਪੁੜੇ ਚ, ਕਿਉਂਕਿ ਸਾਰੀ ਖਾਦ ਦਾ ਪਦਾਰਥ ਪੁੜੇ ਹੇਠੋਂ ਨਿਕਲਦੀ ਆ।
ਹੋਰ ਹੀ ਨਾ ਅਸਰ ਕਰ ਦੇ ਸਾਡੀ, ਫਿਰ ਸਾਡੀ ਬੱਸੀ ਉਹ।
ਉਹ ਤਾਂ ਯਾਰ ਅੱਧੇ ਤਾਂ ਗ- ਗਰਦਨ ਤੇ ਲਾਉਂਦੇ ਨੇ।
ਤੇਰੇ ਰਾਮ ਰਾਮ ਸੱਤੇ ਕਰ।
ਨਹੀਂ ਨਹੀਂ ਨਹੀਂ, ਆਈ
ਐਵੇਂ ਨਹੀਂ ਕਰਨਾ ਯਾਰ ਡਾਕਟਰ ਯਾਰ।
ਹਾਏ ਡਾਕਟਰ,
ਕਰਦੀ।
ਹਾਂ ਜੀ।
ਕਿਤੇ ਉਹੀ ਤਾਂ ਨਹੀਂ ਚੇਲਾ ਰੱਖ ਰੱਖਿਆ ਤੈਨੇ ਗਲਤ ਲਵਾਤਾ ਹੋਵੇ।
ਉਹ ਚੇਲਾ ਦੇਸੀ ਆ।
ਉਹ ਡਾ-
ਅੱਛਾ,
ਦੇਸੀ ਨਵਾਂ ਰੱਖਿਆ ਬੰਦਾ ਕਹਿੰਦਾ ਜੀ ਇਹ।
ਆਪਾਂ ਬੰਦੇ ਵੀ ਦੇਸੀ, ਚੇਲਾ ਵੀ ਦੇਸੀ।
ਡਾਕਟਰ ਵੀ ਦੇਖ ਲਓ ਕਿਹੋ ਜਿਹਾ ਇਹ।
ਡਾਕਟਰ ਵੀ ਖਤਰਨਾਕ ਲੱਗਦਾ ਮੈਨੂੰ ਤਾਂ।
ਡਾਕਟਰ ਦਾ ਠੀਕ ਆ ਹੁਣ।
ਡਾਕਟਰ ਦਾ ਠੀਕ ਹੈ ਬੰਦਾ, ਪਰ ਡਾਕਟਰ ਦਾ ਥੋੜਾ ਜਿਹਾ ਉਹ ਆ।
ਠੀਕ ਹੈ।
ਹੋਰ ਪਰ ਕਿੰਨੇ ਪੈਸੇ ਪੁੱਛੋਗੇ ਤੇਰੇ?
ਕਿੰਨਾ ਹੋ ਗਿਆ ਡਾਕਟਰ?
ਦੱਸ ਗੂਗਲ।
ਦੱਸ ਡਾਕਟਰ।
ਪੈਸੇ ਵੀ ਹੋ ਗਿਆ ਪਰ ਪੰਦਰਾਂ ਹਜ਼ਾਰ ਰੁਪਇਆ।
ਇੰਨਾ ਨਾ ਕਿਤੇ ਪੰਦਰਾਂ ਹਜ਼ਾਰ ਦੀ
ਪੰਦਰਾਂ ਹਜ਼ਾਰ ਦਾ ਬਹੁਤ ਜ਼ਿਆਦੇ ਯਾਰ।
ਪੰਦਰਾਂ ਲੈ
ਪੰਦਰਾਂ ਹਜ਼ਾਰ ਦੀ ਤਾਂ ਵੈੜੀ ਨਵੀਂ ਆਜੂ ਹੋਰ।
ਹੋਰ ਯਾਰ,
ਫੋਨ ਤਾਂ ਕੱਢੋ ਤੁਹਾਡਾ ਕਿੱਥੇ ਗੂਗਲ ਪੇ ਚੱਲਦਾ ਹੈਗਾ? ਫਿਰ ਆਪਾਂ ਕਿੰਨੇ ਕਿੰਨੇ ਕਰਨੇ
ਆ ਆ ਇਹ ਤੋਂ ਪੁੱਛ ਲਓ, ਪੰਦਰਾਂ ਹਜ਼ਾਰ ਰੁਪਏ ਹੋਇਆ।
ਘੱਟ ਲੈ
ਨੇ ਜੀ
ਪੰਦਰਾਂ ਹਜ਼ਾਰ
ਲੈਣਾ ਜੀ, ਚਲੋ ਸਹੀ।
ਕਿੰਨੇ?
ਦਾ ਬਹੁਤ ਜ਼ਿਆਦੇ ਆ ਯਾਰ।
ਹਾਂਜੀ, ਕਿੰਨੇ ਕਰਨੇ ਨੇ ਜੀ?
ਲੈ ਜਾ।
ਪੰਜ ਪ- ਪੰਜ ਕਰਦੇ ਚੱਲ।
ਪੰਦਰਾਂ ਦਾ ਬਹੁਤ ਜ਼ਿਆਦੇ ਆ ਬਾਬੇ ਯਾਰ।
ਕਿੰਨਾ?
ਉਹ ਪੰਜ ਦਾ
ਪੰਜ
ਪੰਜ ਕਰਦੇ।
ਬਹੁਤ ਘੱਟ ਹੋ ਗਿਆ।
ਪੰਜ ਪੰਜ।
ਕਿੰਨਾ?
ਪੰਜ।
ਨਾ ਨਾ, ਪੰਜ ਨਾ ਕਰੀਏ।
ਪੰਜ ਸੌ।
ਹਾਂ, ਨੰਬਰ ਤਾਂ
ਨਾ।
ਓਏ ਉਹ ਪੰਜ ਸੌ ਵਾਲੀ ਹੈਗਾ
ਦੱਸ।
ਪੰਦਰਾਂ ਹਜ਼ਾਰ ਦਾ ਬਹੁਤ ਆ।
ਯਾਰ, ਤੁਹਾਨੂੰ ਟੀਕਾ ਵੀ ਗਲਤ ਲਾਇਆ ਇਹ ਤਾਂ ਯਾਰ, ਦੋ ਢਾਈ ਸੌ ਪਾ ਦੇ ਬਸ।
ਨੰਬਰ ਨੰਬਰ ਕੱਢ।
ਨਾ ਨਾ, ਆਪ ਨੂੰ ਪਤਾ ਦੋ ਹਜ਼ਾਰ ਰੁਪਏ, ਪੰਜ ਹਜ਼ਾਰ ਰੁਪਏ ਬਾਅਦ।
ਬਸ ਬਸ। ਤਿੰਨ ਸੌ ਦੀ ਤੇਰੀ ਆਹ ਆ ਗਈ। ਚਲ ਪੰਜ ਸੌ ਪਾ ਦੇ, ਪੰਜ ਸੌ ਪਾ ਦੀ।
ਨਾ ਨਾ, ਪੰਜ ਹਜ਼ਾਰ ਰੁਪਏ ਬਾਅਦ, ਪੰਜ ਹਜ਼ਾਰ ਰੁਪਏ ਬਾਅਦ।
ਪੰਜ ਹਜ਼ਾਰ ਪਾ ਦੀ ਜੀ।
ਨਹੀਂ, ਪੰਜ ਹਜ਼ਾਰ ਨਹੀਂ ਪਾਉਣਾ ਹੈਗਾ, ਪੰਜ ਸੌ ਪਾ ਦੇ।
ਹੈਲੋ।
ਐਕਸੀਡੈਂਟ ਨੂੰ ਯਾਰ ਜੇ ਮਿੰਟ ਕੁ ਬਾਅਦ ਫੋਨ ਆ ਗਿਆ।
ਹਾਂ,
ਪਾ ਤਾ ਜੀ ਪੰਜ ਹਜ਼ਾਰ।
ਆ ਰਹੇ ਹਾਂ।
ਪੰਜ ਸੌ ਪਾਉਣਾ, ਪੰਜ ਸੌ।
ਲੈ ਫਿਰ ਇਹਦਾ ਸਾਡੀ ਵੀ ਯਾਰ ਪੈਸੇ।
ਪੰਜ ਸੌ ਠੀਕ ਹੈ ਜੀ।
ਉਹ ਮੈਂ ਨਹੀਂ ਆਉਂਦਾ ਯਾਰ।
ਹੋ ਗਏ ਜੀ, ਦੇਖੋ।
ਵੱਜ ਗਈ ਬਿੱਲ।
ਹਜੇ ਕਿੱਥੇ ਤੇਰਾ ਉਹ ਫੋਨ ਚ ਗੱਲ
ਹਾਂ
ਐਨਕ ਤਾਂ ਯਾਰ ਤਾਂ ਉੱਪਰ ਲੱਗ ਰਹੀ ਸੀ,
ਹਾਂ,
ਦੇਖ ਆ ਗਏ ਬਈ ਪੈਸੇ ਯਾਰ।
ਸੀਸਾ ਤੇ ਹੈ ਨਹੀਂ ਇੱਕ।
ਦੇਖਦਾ ਬਈ ਯਾਰ।
ਓਏ ਪਤਾ ਹੈ, ਸਾਲਾ ਮੈਂ ਕਿ ਦੁਬਈ ਤੋਂ ਆਈ ਆ।
ਹਾਂ, ਦੁਬਈ
ਹਾਂ ਬਈ, ਆ ਗਏ।
ਆ ਗਏ,
ਤੋਂ
ਓਕੇ ਓਕੇ ਡਾਕਟਰ ਸਾਹਿਬ, ਆ ਦੇਖਦਾ ਆ
ਹਾਂ, ਆ
ਆਪਾਂ ਵੀ ਲੈ ਜਾਂਗੇ
ਗਿਆ।
ਗਿਆ ਆ ਗਿਆ।
ਆ ਗਏ, ਆ
ਹੈ ਜੀ ਬਾਬੇ ਇੱਕ
ਠੀਕ
ਗਏ।
ਦਿਨ।
ਆ ਬਈ।
ਕਿਉਂ ਇਹ ਕਿ- ਕਿ- ਕਿੰਨੇ ਕੁ ਦੀ ਪੈ ਜੂ ਜੀ ਆਪਾਂ ਨੂੰ?
ਬਹੁਤ ਧੰਨਵਾਦ ਡਾਕਟਰ, ਬਹੁਤ ਦਾ ਧੰਨਵਾਦ। ਦਰਸ਼ਨ ਤੇਰੇ ਮਹਿੰਗੀ ਨੇ।
ਉਹ ਖੜ ਜਾ ਜਾ, ਚੁੱਪ ਕਰ ਜਾ।
ਓਏ
ਅੱਛਾ,
ਡਾਕਟਰ
ਭੈਣ ਦੀ ਸਾਲਾ ਕੀ।
ਡਾਕਟਰ ਯਾਰ, ਐਨਕ ਗੇਰ
ਬਾਈ,
ਇਹ ਡਾਕਟਰ ਗਏ ਯਾਰ, ਇਹ ਤਾਂ ਐਨਕ
ਲਈ।
ਕਿੰਨੇ ਕੁ ਦੀ ਆ ਬਾਬਾ ਜੀ ਤੁਹਾਡੀ ਐਨਕ ਜੀ?
ਸਾਹਮਣੇ ਨਹੀਂ ਆਈ, ਡੰਗਰ ਗਿਆ ਸਵਾਸ ਮਾਰੂ।
ਇਹ ਐਨਕ ਇਹ ਕਿ ਦੋ ਤਿੰਨ ਲੱਖ ਰੁਪਏ ਦੀ।
ਸਾਨੂੰ ਦੇ ਦਿਓ ਜੀ, ਅਸੀਂ ਲੈ ਕਿੰਨੇ ਕਿੰਨੇ ਪੈਸੇ ਦੇਣੇ ਆ?
ਉਹ ਜਾਨੇ ਖਰੇ ਮੈਂ ਤਾਂ ਇਹਨੂੰ ਦਿੱਤੀ।
ਕਿਉਂ ਨਹੀਂ ਦਿੱਤੀ?
ਓਏ ਹੋਰ ਮੈਂ ਮਿਹਨਤਾਂ ਕਰ ਲਈਆਂ ਯਾਰ।
ਇਹਦਾ ਬਾਹਰਲੇ ਮੁੱਖ ਮੰਤਰੀ ਦੀ ਹੈ ਮੈਨੂੰ ਲੱਗਦਾ ਓਏ।
ਹਾਂ, ਬਾਹਰ ਲੈ ਦੁਆ।
ਅੱਛਾ ਯਾਰ, ਸਾਨੂੰ ਵੀ ਦੇ ਦੇ ਯਾਰ, ਸਾਡੇ ਵੀ ਕੰਮ ਆ ਜੂਗੀ।
ਉਹ ਤੁਹਾਡੇ ਤੇ ਕਾਰਵਾਈ ਕਰਾਂਗੇ ਜੀ, ਕੁਛ ਉਹ ਹੋ ਗਿਆ,
ਅਸੀਂ ਵੀ ਬਾਗ ਜਾਇਆ ਕਰਾਂਗੇ,
ਹਾਂ,
ਗਲਤ ਟੀਕਾ ਲਾਤਾ ਤੁਹਾਨੂੰ ਇੱਕ ਇਹਦੇ।
ਨਾਭੇ ਲਾ ਲੂਗੇ, ਨਾਭੇ ਲਾ ਲੂਗੇ ਬਾਗ ਜਾਇਆ।
ਪੁੜੇ ਕੁੱਟਾਂਗੇ ਵੀਰੇ ਅਸੀਂ ਤਾਂ, ਪਹਿਲਾਂ ਸਮਝਾ ਰਹੇ ਹਾਂ।
ਕੀ ਹੁਣ ਸਾਹਿਬ ਛੋਟੀ ਬੱਚੀ ਤੇਰਾ ਪੁੱਪੜੇ ਚਲਾਤਾ ਮੈਨੇ।
ਲਾਉਣੇ ਤਾਂ ਗਰਦਨ ਚ ਹੁੰਦੇ ਨੇ।
ਬਸ ਤੇਰੇ ਹੀ ਪੁੜੇ 'ਚ ਲੱਗੂ ਫਿਰ।
ਚਲੋ ਕੋਈ ਨਾ ਡਾਕਟਰ, ਇਹਦਾ
ਚੱਲ
ਕੀ ਹਾਲ ਆ ਡਾਕਟਰ?
ਵੈਸੇ ਹੀ
ਠੀਕ ਆ ਡਾਕਟਰ ਸਾਹਿਬ,
ਹੁਣ
ਬੋਲਦੇ ਨੇ ਤੈਨੂੰ।
ਧੰਨਵਾਦ।
ਹੋਰ ਤਾਂ ਨਹੀਂ ਲੋੜ ਆ?
ਹੈ।
ਮੇਰੀ ਆ ਜਾ,
ਹੋਰ ਤਾਂ ਟੀਕੇ ਟੂਕੇ ਦੀ ਲੋੜ?
ਕੱਲ ਪਰਸੋਂ ਨੂੰ ਲਾ ਦਾਂਗੇ ਫਿਰ।
ਮੇਰੀ ਬੇਇੱਜ਼ਤੀ ਨਾ ਕਰਾ ਦੀ, ਮੈਂ ਹੀ ਬੁਲਾਏ ਹੋਏ ਨੇ ਤੈਨੂੰ, ਮੈਂ
ਅੱਛਾ।
ਹਾਂ, ਇਹ ਆਪਣੀ ਬੰਦੇ ਨੇ ਸਾਰੇ, ਠੀਕ ਆ, ਜਦ ਮਰਜੀ ਆਇਆ ਕਰ।
ਹੁਸਨ ਕਰਿਆ ਵੀ ਆਪਣੀ ਬੰਦੇ ਨੇ।
ਚੱਲ ਠੀਕ ਆ ਫਿਰ ਡਾਕਟਰ।
ਲੈ
ਡਾਕਟਰ ਨਾਲ ਹੱਥ ਮਿਲਾ ਯਾਰ, ਤੈਨੂੰ ਬੰਦਾ ਮਿਲ ਰਿਹਾ।
ਓਏ ਚੱਕ ਯਾਰ, ਐ ਕਾ ਸੁੱਟੀ ਜਾਂਦਾ ਯਾਰ,
ਇਹ ਯਾਰ ਇੱਥੇ ਨੁਕਸਾਨ ਕਰੀ ਜਾਂਦਾ।
ਡਾਕਟਰ ਆ ਜੇ
ਚੱਕ ਇਹਨੂੰ।
ਉਹ ਹੁਣ ਆਪਣੇ ਕੰਮ ਦੀ ਆ।
ਬ- ਦੁਬਾਰ ਤੋਂ ਲੋੜ ਪੈ ਗਈ, ਦੇਖ ਲਾ।
ਆਪਾਂ ਆਪਾਂ ਡੇਲੀ ਬਦਲਦੇ ਆਪਾਂ।
ਫਿਰ ਇੱਧਰ ਡਸਟਬਿਨ ਪਾ, ਇੱਧਰ ਪਾ ਦੇ ਯਾਰ ਪਰਾਂ ਸਾਈਡ ਤੇ।
ਉਹ ਇਹ ਤਾਂ ਉਈਓ ਲੱਗ ਰਿਹਾ ਇਹਦਾ ਆਪਣੇ ਸਾਹਮਣੇ, ਆਪਣੇ ਸਾਹਮਣੇ ਉਰੇ ਸੁੱਟ ਕੇ ਜਾਊ, ਦੇਖ ਲਈ ਤੂੰ।
ਫੈਕਸ਼ਨ ਫੈਕਸ਼ਨ ਕਰਾਂਗਾ ਅੱਜ ਕਿੱਥੇ।
ਬਾਅਦ ਮੈਂ ਲੈ ਜਾਂਗੇ ਚੱਕ ਕੇ ਅਸੀਂ।
ਘੰਟੇ ਨੂੰ ਕੁਛ ਨਹੀਂ ਹੈਗਾ ਉਰੇ।
ਚੱਲ ਆਇਆ ਫਿਰ ਚੱਲੀਏ।
ਚੱਲੀਏ ਡਾਕਟਰ?
ਠੀਕ ਆ
ਠੀਕ ਹੈ, ਠੀਕ ਹੈ, ਚਲੋ।
ਓਕੇ।
ਚੱਲ ਠੀਕ ਆ ਬਾਬੇ,
ਡਾਕਟਰ, ਦੇਖ ਲਾ, ਜੇ ਦੁਬਾਰ ਤੋਂ ਲੋੜ ਪਈ ਆ ਜੀ, ਠੀਕ ਆ।
ਤੂੰ ਜਾ ਮੜੀ, ਇਹਦੇ ਨਾਲ ਗੱਲ ਕਰਨੀ ਤੈਨੇ, ਤੂੰ ਆ ਜਾ।
ਅੱਛਾ, ਚੱਲ ਠੀਕ ਆ।
ਤੂੰ ਤਾਂ ਵਗ ਜਾ, ਤੇਰੇ ਬੰਦੇ ਨਾਲ ਗੱਲ ਕਰਨੀ ਯਾਰ।
ਲੈ ਸਾਹਮਣੇ ਨਮੂਨੇ ਮੇਰੇ ਸਾਲੇ।
ਇਹਦੇ ਨਾਲ ਕਰਨੀ ਆ ਜੀ।
ਹੈਗਾ ਬਾਬੇ ਡਾਕਟਰ ਕੰਮ ਦਾ ਕਿ
ਕੰਮ ਦਾ ਹੀ ਆ, ਕੰਮ ਦਾ ਹੀ ਆ।
ਹੈ ਵਧੀਆ, ਮੈਂ ਡੰਗਰ ਡੁੰਗਰ ਸਵਾਰੇ ਨੇ ਨੇ ਹੈ।
ਐਨ ਓਕੇ ਆ, ਐਨ ਓਕੇ ਆ, ਐਨ ਓਕੇ।
ਹੋਰ ਨਾ ਓਕੇ ਕੇ ਸਾਡਾ ਨੁਕਸਾਨ ਕਰਾ ਦੇ ਯਾਰ।
ਉਹ ਬੱਚਾ ਐ ਕਹਿੰਦੇ ਨੇ ਵੀ ਇਹ ਤਾਂ ਯਾਰ ਪਾਣੀ ਦੀ ਭਰ ਕੇ ਲੈ ਕੇ ਜਾਂਦਾ।
ਇਹਦੀ ਜਿੰਨੀ ਮੋਟੀ
ਹੋਰ ਕਹਿੰਦਾ
ਨਹੀਂ ਨਹੀਂ ਨਹੀਂ
ਮੋਟੀ।
ਵਿੱਚ ਪਾਣੀ ਦੀ ਲਾਉਣਾ ਪਰ ਪਰ
ਸੁਣਿਆ ਮੈਨੇ।
ਪਤਾ ਨਹੀਂ।
ਟੁੱਕੀ ਟੁੱਕੀ ਦਾ ਹੀ ਲਾਉਣ ਲੱਗ ਗਿਆ
ਨਹੀਂ ਨਹੀਂ ਬਾ
ਤੂੰ ਤਾਂ ਇਹਦੇ ਲਵੇ ਰਹਿਣਾ, ਤੈਨੂੰ ਪਤਾ ਗਾ ਨਹੀਂ
ਜੀ।
ਹਾਂ, ਇਹਦਾ ਆਪਾਂ
ਕਰਦਾ ਇਹ ਜੇ ਕਾਰਵਾਈ।
ਦੱਸ ਦੀ
ਇਹ ਇਹਦਾ ਕਰੀ ਜਾਂਦਾ ਇਹ।
ਇਹਦੇ ਫਿਰ ਵਧਾਉਣਾ ਪਊ ਆਪਾਂ ਨੂੰ ਅੱਗੇ।
ਹੋਰ।
ਤੂੰ ਇਹਦਾ ਸਾਨੂੰ
ਹੋਰ ਇਹ ਡਾਕਟਰ
ਚੱਕਣਾ ਪਊ ਬਾਬੇ ਡਾਕਟਰ।
ਇਹਦੇ ਦੱਸੀ ਫਿਰ ਕਿਤੇ ਕਰੂ ਇਹ ਕੰਮ।
ਦੇਖਣਾ ਬੂਆ ਡਾਕਟਰ ਤੁਹਾਡਾ ਬਾਬੇ ਦੀ, ਠੀਕ ਹੈ।
ਹਾਂ
ਇਹਦਾ ਨਹੀਂ ਪਤਾ ਅੱਜ ਉਹਦਾ ਇੱਜ਼ਤ ਵੱਧ ਗਈ।
ਓਕੇ, ਚੱਲ
ਹਾਂ,
ਉਹ ਸਾ-
ਠੀਕ ਹੈ।
ਠੀਕ ਆ ਬਾਬੇ, ਧੰਨਵਾਦ।
ਸਾਡੀ ਭੈਂਸ ਦੇ ਪਿੱਠ ਪਿੱਠ ਤੇ ਲਾ ਕੇ ਗਿਆ ਕੰਮ, ਠੀਕ ਆ।
ਓਕੇ ਓਕੇ,
ਉਹ ਪਿੱਠ ਤੇ ਨਹੀਂ ਲਾਉਂਦੇ
ਇਹ ਫੋਨ
ਠੀਕ ਆ ਬਾਈ।
ਹੁੰਦੇ ਸਾਡੇ ਵਾਲੇ ਨਾਲ ਉਹਦੇ ਦਿੱਤੇ ਯਾਰ।
ਆਪ ਨਹੀਂ ਰੱਖਦਾ ਹੈਗਾ ਇਹ।
ਇਹ ਆਪਾਂ ਨੇ ਨਵੇਂ ਬੰਦੇ ਬੁਲਾ ਲਏ ਯਾਰ, ਗਲਤ ਬੁਲਾ ਲਏ ਹਨਾ ਜੀ।
ਠੀਕ ਹੈ।
ਹਾਂ, ਚੱਲ ਦੇਖਦੇ ਹਾਂ ਕੀ ਬਣਦਾ।
ਹੋਰ ਹੁਣ ਉਹ ਵਿਚਾਰੀ ਹੁਣ ਠੀਕ ਆ ਗਈ ਸਾਣ ਤੇ।
ਯਾਰ ਪੈਸੇ ਹੀ ਵ- ਵਧੀਆ ਗਏ ਇਹ ਫਰਕ।
ਓਏ ਆਹ ਬੋਤਲ ਜੀ ਓਏ,
ਬੋਤਲ ਜੀ,
ਉਹ ਤਾਂ ਲਈ ਆ।
ਇਹ ਸਾਲੀ ਖਾਲੀ
ਅੱਛਾ, ਇਹਦਾ ਲਵਾਈ ਤੀ।
ਓ ਡਾਕਟਰ,
ਆ ਓਏ, ਪੈਸੇ ਕੁੱਟ ਕੇ ਲੈ
ਕਿੰਨੇ ਮਾੜੀਆਂ ਮੋਟੀਆਂ
ਸਾਡੀ ਬੀਬੀ ਆ ਕੇ ਲੈ ਗਿਆ।
ਗਿਆ ਪੰਜ ਹਜ਼ਾਰ।
ਹੋਰ
ਪੰਜ ਹਜ਼ਾਰ ਨਹੀਂ, ਪੰਜ ਸੌ ਕਰਿਆ ਆਪਾਂ ਨੇ ਤਾਂ ਉਹਨੂੰ।
ਬਾ ਠੀਕ ਆ, ਪੰਜ ਸੌ ਹੀ ਆ।
ਬਾਈ ਠੀਕ ਆ, ਪੰਜ ਸੌ ਪੰਜ ਹਜ਼ਾਰ।
ਹੋਰ ਪੰਜ ਹਜ਼ਾਰ ਵਾਲਾ ਡਾਕਟਰ ਦੀ।
ਹਜੇ ਤੱਕ ਆਏ ਨਹੀਂ ਨਮੂਨਾ ਜਾ।
ਦੁਬਾਰੇ ਕਿਵੇਂ ਗੱਲ ਕਰਨ ਜਾਂਦੇ।
ਓਏ ਆ ਜਾ।
ਹਾਂ ਜੀ,
ਓਏ ਅੰਦਰ ਤਾਂ ਜਾਓ, ਤੂੰ ਚਲੋ ਉੱਥੇ।
ਉਹ ਬਸ ਇੰਨੀ ਕੇ ਬਣਾ ਦੋ ਜਾਂਦੇ ਜਾਂਦੇ ਦੂਰਾਂ ਨੂੰ ਨਾ ਬਣਾਏ ਹੁਣ।
ਹਾਂ, ਮੈਂ ਬਾਹਰ ਹੀ ਬੈਠੂੰਗਾ, ਤੁਸੀਂ ਅੰਦਰ ਬੈਠੇ ਹੋ।
ਬਹੁਤ ਹੋ ਗਈ।
ਓਏ ਐਕਸੀਡੈਂਟ ਹੈ।
ਹੈਲੋ, ਓਏ ਆ ਰਿਹਾ ਰੈਂਪੜ ਗਿਆ ਹੋਇਆ।
ਆ ਜਾ, ਆ ਜਾ।
ਆਇਆ ਬਾਈ, ਉਹ ਤਾਂ ਹੈ ਨਹੀਂ, ਇੱਕ ਅੰਦਰ ਵਗ ਗਿਆ ਯਾਰ।
ਅੱਲੇ ਬਾਗੀ ਤੁਮ ਫਿਰ ਮੈਂ ਆ ਰਿਹਾ, ਇੱਕ ਕੰਮ ਜ਼ਰੂਰੀ ਹੋ ਗਿਆ। ਤੂੰ ਤਾਂ ਲੰਘ, ਮੈਂ ਆ ਜ਼ਰੂਰੀ ਕਹਾਂ ਪੇ।
ਹਾਂ, ਆ ਗਿਆ ਮੈਂ। ਓਏ ਆ ਗਿਆ ਯਾਰ, ਫਿਰ ਤੈਨੂੰ ਸੁਣਦਾ ਨਹੀਂ।
ਲੰਘ ਜਾ, ਲੰਘ ਜਾ। ਚੱਲ ਐਨਕ ਲਾ ਕੇ ਡੱਕਾ ਮਾਰੀ ਹੁਣ। ਚੱਲ ਆ ਜਾ ਓਏ, ਲੰਘ ਅੰਦਰ ਮੈਨੂੰ ਲੱਗਦਾ।
ਲੰਘ ਗਏ ਸਾਲੇ ਸਾਰੇ ਅੰਦਰ।
ਹੈਲੋ ਬਾਈ, ਉਹ ਆ ਗਿਆ ਓਏ, ਫੜ ਲਓ ਓਏ, ਟੀ ਦਵਾਈਆਂ ਚੱਕਣ ਆਇਆ, ਫੜ ਲਓ ਇਹਨੂੰ।
ਓਏ ਆ ਜਾ। ਓਏ
ਬਿਠਾ ਓਏ ਇੱਥੇ ਆਇਆ ਕਰ ਲਈ।
ਮੈਂ
ਓਏ
ਕੁੱਟੋਣਾ ਇਹਨੂੰ, ਕੁੱਟੋਣਾ।
ਲਾਓ ਲਾਓ ਪਰਾ ਕਰੋ ਪਹਿਲਾਂ।
ਪਹਿਲਾਂ ਸਾਨੂੰ ਐ ਦੱਸ ਉਰੇ ਕੀ ਕਰਨਾ ਹੈਗਾ।
ਡਾਕਟਰ ਕਿਹੜਾ ਹੈਗਾ, ਤੂੰ ਐਵੇਂ ਦੱਸ ਪਹਿਲਾਂ ਵੀ।
ਉਹ ਕੀ- ਉਹ ਕੀ ਹੋ ਗਿਆ?
ਮੈਂ
ਡਾਕਟਰ ਯਾਰ, ਇਹ ਸਮਾਨ ਚੱਕਣ ਆ ਗਿਆ ਆਪਣਾ।
ਹੋਰ ਇਹਦਾ
ਯਾਰ ਐ
ਉਹ ਕੁਛ ਨਹੀਂ ਹੋਣਾ
ਦਵਾਈਆਂ ਚੱਕਣ ਆ
ਨਾ ਕਰਿਆ ਕਰ ਯਾਰ
ਭੈਣ ਨੂੰ।
ਗਿਆ
ਆ
ਤੂੰ ਤਾਂ
ਯਾਰ ਬਾਈ।
ਆ ਆ ਦੇਖ ਲੈ ਡਾਕਟਰ ਲੱਸਣ
ਪਹਿਲਾਂ ਤੱਕ।
ਇਹਦਾ ਬਾਈ ਅਸੀਂ ਤੋਂ ਪੰਜ ਹਜ਼ਾਰ ਦੀ ਲੈਤੀ ਇੱਕ ਯਾਰ।
ਜੇ।
ਹਾਂ ਯਾਰ, ਇਹ ਕੰਮ ਨਾ ਕਰਿਆ ਕਰ।
ਆ ਦੇਖ ਲੈ,
ਓਏ ਉਹ ਕੋਈ ਹੋਰ ਡਾਕਟਰ ਹੂੰ, ਮੈਂ ਨਹੀਂ ਉਹ ਡਾਕਟਰ ਹੈਗਾ, ਮੇਰੇ ਤਾਂ ਐਨਕ
ਆ ਹੁਣ ਤਾਂ ਸੀਗਾ
ਓਏ ਆਹੋ,
ਲੱਗੀ ਹੋਈ ਆ।
ਨਹੀਂ ਯਾਰ,
ਯਾਰ, ਉਹ ਵੀ ਐਨਕ ਵਾਲੀ ਸੀਗਾ।
ਨਾ ਨਾ, ਉਹਦੇ ਐਨਕ ਦੇ ਸਿਰ ਤੇ ਉਹ ਮੈਨੂੰ ਲੱਗਦਾ।
ਨਹੀਂ ਯਾਰ ਬਾਈ, ਉਹਦੀ ਵੀ ਐਨਕ ਹੈ ਜੀ,
ਤੇਰਾ ਚੇਲਾ,
ਇਹਨੂੰ ਅੰਦਰ ਫੜਾਓ ਯਾਰ,
ਉਹਦੀ ਟੁੱਟੀ ਹੋਈ।
ਉਹ ਇਹਦਾ ਚੇਲਾ ਦੀ ਨਾਲ।
ਫੋਨ ਮਾਰੋ ਯਾਰ। ਓਏ
ਚੇਲਾ ਚੇਲਾ
ਹਾਂ,
ਫੜ ਫੜ ਬਰਸ।
ਤੇਰਾ ਗੁਰੂ ਚੇ- ਚੇਲਾ ਦੀ
ਇਹਦਾ ਚੇਲਾ ਦੀ ਗੁਰੂ ਦੇਗਾ, ਗੁਰੂ
ਉਹ ਦੰਦੀ ਦੰਦੀ ਨਾ
ਹਾਂ
ਦੇ ਆਪੇ ਬਣਿਆ ਹੋਇਆ।
ਵੱਢ ਲੈ।
ਅੱਛਾ, ਠੀਕ ਆ ਗੁਰੂ।
ਓਏ, ਇਹਦਾ ਢੱਠੇ ਵਾਂਗੂ ਸਿੰਗ ਮਾਰਦਾ।
ਬਾਈ ਗੱਲ ਸੁਣ,
ਸਰਦਾਰ
ਤੂੰ ਐ ਕਰ ਯਾਰ, ਪੈਸੇ ਪਾ ਦੇ।
ਓਏ ਫੜੋ ਫੜੋ।
ਤੂੰ ਉਹੀ ਤਾਂ ਹੈਗਾ ਯਾਰ।
ਸੁਣ,
ਇਹ ਯਾਰ ਉਹ ਨਹੀਂ, ਉਹੀ ਲੱਗਦਾ ਮੈਨੂੰ ਤਾਂ ਯਾਰ ਇਹ।
ਓਏ, ਇਹਦਾ ਮੈਂ ਕਿਹਾ ਦੋ ਬੰਦੇ ਨੇ ਸੰਭਲਦਾ ਸੰਡ ਜਾ ਇਹ।
ਹੋਰ ਇਹਦਾ
ਲੈ,
ਓਏ ਐ ਕਰ, ਜਿਹੜੀ ਇਹ ਐਨਕ ਕਹਿੰਦਾ ਪਹਿਲਾਂ ਇਹਦੀ ਐਨਕ ਲਾ।
ਧੱਕਾ ਹੀ ਕਰ ਰਿਹਾ ਬਾਈ, ਤੇਰੇ ਨਾਲ ਗੱਲ ਕਰੀਏ। ਥੱਲੇ ਕਰ।
ਐਨਕ ਲਾ ਇਹਦੀ ਮੇਰੇ ਸਾਲੇ ਜਿਹੜੀ ਇਹ ਰੂੜੀ ਤੋਂ ਚੱਕ ਕੇ ਲੈਂਦੀ ਆ।
ਇਹ ਡਾਕਟਰਾਂ ਤੇਰੀ ਗਲਤ ਗੱਲ ਆ ਯਾਰ। ਤੂੰ ਗੱਲ ਸੁਣ, ਤੂੰ ਪੰਜ ਹਜ਼ਾਰ ਦੀ ਦਵਾਈ ਸਾਨੂੰ ਪੰਜ ਸੌ ਦੇ ਵਿੱਚ ਨਹੀਂ ਦੇ ਕੇ ਗਿਆ ਹੈਗਾ ਤੂੰ।
ਇਹਦੀ ਐਨਕ ਐਨਕ
ਇਹਦਾ ਭੈਣ ਦੀ ਆ ਕੀ ਆ ਵਾ, ਇਹਦਾ ਸੈਂਟ ਆ ਬਾਈ ਯਾਰ।
ਡਾਕਟਰ, ਤੇਰੀ ਐਨਕ ਦੱਬ ਲਈ ਦਾ ਮੈਂ।
ਓਏ ਬਸ ਇਹ ਹੁਣ ਛੱਡ ਦੇ ਨੂੰ, ਐਨਕ ਤੋਂ ਬਿਨਾਂ ਇਹਨੂੰ ਕੁਝ ਨਹੀਂ ਦੀਦਾ।
ਜਾ ਭੱਜ ਜਾ,
ਜਾ,
ਇਹਦਾ ਬਾਈ ਸੈਂਟ ਹੈਗਾ ਜਿਹੜਾ ਦੇ ਕੇ ਵਗ ਗਿਆ ਤੁਹਾਨੂੰ।
ਹੱਥ ਬੰਨ ਰਿਹਾ।
ਇਹਨੂੰ ਹੁਣ ਕੁਝ ਨਹੀਂ ਦਿਖ ਰਿਹਾ, ਨਹੀਂ ਪਤਾ ਕਿੱਧਰ ਜਾਵੇ ਇਹ ਹੁਣ। ਆ ਜਾਓ ਘਰੇ, ਆ ਜਾਓ ਬਸ।
ਬੱਸੀ ਦੇ ਰੱਤ ਮਰਵਾ ਦੇ।
ਜਾਣ ਦੇ
ਲੈ, ਇਹ ਕਹੇ ਜਿਹਾ ਡਾਕਟਰ ਦਾ ਕੰਧਾਂ 'ਚ ਵੱਜਦਾ ਫਿਰਦਾ ਯਾਰ।
ਤੇਰੀ ਓਏ। ਇਹ ਪੈਗ ਪੁੱਗ ਲਾ ਕੇ ਆਇਆ ਹੋਊ
ਓਏ ਦੇ ਦੇ, ਚੱਲ ਐਨਕ ਦੇ ਦੇ ਯਾਰ, ਦੇ ਦੇ ਕਾਹਨੂੰ ਸੱਟ ਕੋ।
ਲੈ ਓਏ, ਐਨਕ ਲੈ ਜਾ ਆਪਦੀ, ਹੋਰ ਨਾ ਗੱਲ ਪਈ ਸਾਡੇ।
ਲੈ ਜਾ ਓਏ ਡਾਕਟਰ।
ਡਾਕਟਰ, ਤੇਰੀ ਐਨਕ ਰਹਿ ਗਈ ਤੀ।
ਅੱਗੇ ਤੋਂ ਨਾ ਇਹੋ ਜਿਹਾ ਕੰਮ ਕਰੀ।
ਹਾਂ
ਵਧਾਵਾਂਗੇ ਨਹੀਂ ਫਿਰ
ਸੜਤ ਅੱਜ ਦਾ ਤੈਨੂੰ, ਅੱਗੇ ਤੋਂ ਨਾ ਕਰੀ ਇਹੋ ਜਿਹਾ ਕੰਮ।
ਮੈਂ ਨੀ ਅੱਗੇ ਤੋਂ ਤਾਂ।
ਕਹੇ ਯਾਰ ਡਾਕਟਰ ਇਹ।
ਕਹਿਣਾ ਉਹਦਾ ਫੁੱਦੂ ਡਾਕਟਰ ਦੀ ਯਾਰ।
ਡਾਕਟਰ ਉਹ।